ਸਾਰੀ ਦੁਨੀਆ ਕਹਿੰਦੀ ਆ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਇਸ਼ਤਿਹਾਰਾਂ ਤੇ ਵੀ ਲਿਖਿਆ, ਸਟੇਜਾਂ ਤੋਂ ਬੁਲਾਰਿਆਂ ਨੇ ਵੀ ਆਖਿਆ, ਸਾਡੇ ਲੀਡਰਾਂ ਨੇ ਵੀ ਆਖਿਆ, ਕਿਤਾਬਾਂ ਵੀ ਛਪ ਗਈਆਂ, ਤੇਗ ਬਹਾਦਰ ਹਿੰਦ ਦੀ ਚਾਦਰ। ਗਲਤ ਆ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ ਹੈ, ਨਹੀਂ ਬਣਦੀ। ਜੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹਿੰਦ ਦੀ ਚਾਦਰ ਕਵਾਂਗੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਦਾ ਪੈਰਾਮੀਟਰ ਬਹੁਤ ਛੋਟਾ ਹੋ ਜਾਣਾ ਵਾ। ਗੁਰੂ ਤੇਗ ਬਹਾਦਰ ਕੋਈ ਹੋਰ ਚੀਜ਼ ਆ, ਹਿੰਦ ਦੀ ਚਾਦਰ ਕਿਹਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਬਹੁਤ ਛੋਟੀ ਹੋ ਜਾਣੀ ਆ। ਤੁਸੀਂ ਆਖੋਗੇ ਕਿੱਦਾਂ? ਉਦਾਹਰਨ ਮੈਂ ਦੇ ਦਿੰਦਾ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋਏ ਆ, ਹਿੰਦੁਸਤਾਨ ਕਿੱਡਾ ਵੱਡਾ ਸੀ, ਪਾਕਿਸਤਾਨ ਸਾਰਾ ਵਿੱਚ ਸੀ, ਬੰਗਾਲ ਵੀ ਸਾਰਾ ਵਿੱਚ ਸੀ, ਇਹ ਸਾਰਾ ਹਿੰਦੁਸਤਾਨ ਹੀ ਸੀ। 47 ਤੋਂ ਬਾਅਦ ਆ ਪਾਕਿਸਤਾਨ ਵੱਖਰਾ ਹੋ ਗਿਆ, ਬੰਗਾਲ ਵੱਖਰਾ ਹੋ ਗਿਆ ਤੇ ਹਿੰਦੁਸਤਾਨ ਐਡਾ ਰਹਿ ਗਿਆ। ਇਹਦਾ ਮਤਲਬ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਦੀ ਚਾਦਰ ਛੋਟੀ ਹੋ ਗਈ ਹੁਣ। ਕੱਲ ਨੂੰ ਹਿੰਦੁਸਤਾਨ ਦੇ ਹੋਰ ਟੁਕੜੇ ਹੋ ਜਾਣ, ਮੰਨ ਲਓ ਇਹਦੇ ਚ ਹੋਰ ਦੇਸ਼ ਨਿਕਲ ਆਉਣ, ਇਹਦਾ ਮਤਲਬ ਗੁਰੂ ਤੇਗ ਬਹਾਦਰ ਦੀ ਚਾਦਰ ਹੋਰ ਛੋਟੀ ਹੋ ਜੂ। ਸੋਚਣ ਵਾਲੀ ਗੱਲ ਆ ਵੀ ਜੇ ਹਿੰਦ ਦੀ ਚਾਦਰ ਆ ਤੇ ਹਿੰਦੁਸਤਾਨ ਵੱਡਾ ਤੇ ਹੋਇਆ ਨਹੀਂ, ਛੋਟਾ ਹੀ ਹੋਇਆ ਅੱਗੇ ਨਾਲੋਂ। ਤੇ ਜੇ ਗਾਂਹ ਛੋਟਾ ਹੋ ਗਿਆ, ਇਹਦਾ ਮਤਲਬ ਗੁਰੂ ਤੇਗ ਬਹਾਦਰ ਦੀ ਚਾਦਰ ਵੀ ਛੋਟੀ ਹੁੰਦੀ ਜਾਊ। ਗੁਰੂ ਤੇਗ ਬਹਾਦਰ ਜੇ ਹਿੰਦ ਦੀ ਚਾਦਰ ਕਹਿ ਕੇ ਲੰਘ ਗਏ, ਫਿਰ ਪੈਰਾਮੀਟਰ ਬਹੁਤ ਛੋਟਾ ਵਾ। ਫਿਰ ਭੱਟ ਚਾਂਦ ਨੂੰ ਪੁੱਛਣਾ ਪਊਗਾ। ਭੱਟ ਚਾਂਦ ਨੇ ਅਸਲੀ ਗੱਲ ਦੱਸੀ ਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਕੀ ਨੇ। ਉਹ ਕਹਿੰਦਾ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਕੱਲੇ ਹਿੰਦ ਦੀ ਚਾਦਰ ਨਹੀਂ, ਗੁਰੂ ਤੇਗ ਬਹਾਦਰ ਪੂਰੀ ਮਨੁੱਖਤਾ ਦੀ ਚਾਦਰ ਆ, ਪੂਰੀ ਮਨੁੱਖਤਾ ਦੀ ਚਾਦਰ ਆ। ਮਨੁੱਖੀ ਹੱਕਾਂ ਦਾ ਸਭ ਤੋਂ ਪਹਿਲਾਂ ਜੇ ਕੋਈ ਰਾਖਾ ਬਣਿਆ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਬਣੇ। ਉਮਰ ਬੜੀ ਛੋਟੀ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੀ, ਛੋਟਾ ਜਿਹਾ ਬਚਪਨ, ਤੇ ਘਰ ਦੇ ਵਿੱਚ ਵੱਡੇ ਭਰਾ ਬਾਬੇ ਗੁਰਦਿੱਤੇ ਦਾ ਵਿਆਹ ਰੱਖਿਆ ਸੀ। ਗੁਰੂ ਤੇਗ ਬਹਾਦਰ ਜੋ ਬੱਚੇ ਸੀ, ਘਰ 'ਚ ਵੱਡੇ ਭਰਾ ਦਾ ਵਿਆਹ ਸੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਭ ਤੋਂ ਛੋਟਾ ਹੋਣ ਕਰਕੇ ਤੇ ਕੁਦਰਤੀ ਗੱਲ ਆ, ਵਿਆਹ ਸ਼ਾਦੀ ਹੋਵੇ ਤੇ ਸਭ ਤੋਂ ਛੋਟੇ ਬੱਚੇ ਦਾ ਟੌਰ ਜ਼ਿਆਦਾ ਬਣਾਈਦਾ, ਉਹਨੂੰ ਕੱਪੜੇ ਵੀ ਮਹਿੰਗੇ ਲੈ ਕੇ ਦੇਈਦੇ। ਅਜੇ ਜੰਜ ਤੁਰੀ ਨਹੀਂ ਸੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਬਿਲਕੁਲ ਛੋਟੇ ਜਿਹੇ ਸੋਹਣੇ ਕੱਪੜੇ ਪਾ ਕੇ ਤੇ ਘਰੋਂ ਬਾਹਰ ਚਲੇ ਗਏ।
ਸਾਹਮਣੇ ਇੱਕ ਬੱਚਾ ਵੇਖਿਆ ਜਿਸ ਬੱਚੇ ਦੇ ਤਨ ਤੇ ਕੱਪੜਾ ਕੋਈ ਨਹੀਂ ਸੀ, ਗਰੀਬ ਸੀ। ਮਹਾਰਾਜ ਨੇ ਆਪਣਾ ਚੋਲਾ ਲਾਹ ਕੇ ਉਸ ਬੱਚੇ ਦੇ ਗਲ ਪਵਾ ਦਿੱਤਾ। ਉਹ ਬੜਾ ਹੈਰਾਨ ਹੋਇਆ। ਮਹਾਰਾਜ ਨੇ ਅਗਲੀ ਗੱਲ ਕਰਕੇ ਆਖਿਆ, ਤੂੰ ਤਨ ਕਿਉਂ ਨੰਗਾ ਕੀਤਾ? ਉਹ ਕਹਿੰਦਾ, ਮੈਂ ਕੱਪੜਾ ਜ਼ਿੰਦਗੀ 'ਚ ਹੀ ਨਹੀਂ ਵੇਖਿਆ। ਮਹਾਰਾਜ ਨੇ ਆਪਣਾ ਚੋਲਾ ਉਹਨੂੰ ਦੇ ਦਿੱਤਾ, ਆਪਣਾ ਜੋੜਾ ਲਾਹ ਕੇ ਉਹਦੇ ਪੈਰੀਂ ਪਾ ਦਿੱਤਾ ਤੇ ਆਪ ਉਦਾਂ ਹੀ ਘਰ ਨੂੰ ਆ ਗਏ ਮਹਾਰਾਜ। ਉਮਰ ਬੜੀ ਛੋਟੀ। ਅਗਲੇ ਬੰਨੇ ਗੁਰੂ ਪਾਤਸ਼ਾਹ ਦੀ ਮਾਤਾ ਖਲੋਤੀ ਸੀ, ਮਾਤਾ ਨਾਨਕੀ, ਤੇ ਮਾਤਾ ਨਾਨਕੀ ਨੇ ਨਿੱਕੇ ਜਿਹੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿਰ ਤੇ ਹੱਥ ਰੱਖ ਕੇ ਆਖਿਆ, ਪੁੱਤ ਜੰਜ ਤੁਰਨ ਵਾਲੀ ਆ, ਤੁਹਾਨੂੰ ਐਡਾ ਮਹਿੰਗਾ ਤੇ ਐਡਾ ਵਧੀਆ ਚੋਲਾ ਪਵਾਇਆ ਸੀ, ਉਹ ਚੋਲਾ ਕਿੱਥੇ ਲਾਹ ਦਿੱਤਾ? ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ, ਮਾਂ ਬਾਹਰ ਇੱਕ ਮੇਰੇ ਵਰਗਾ ਸੀ, ਉਹਦੇ ਤਨ ਤੇ ਕੱਪੜਾ ਕੋਈ ਨਹੀਂ ਸੀ, ਮੇਰੇ ਕੋਲੋਂ ਵੇਖਿਆ ਨਹੀਂ ਗਿਆ, ਮੈਂ ਆਪਣਾ ਚੋਲਾ ਲਾਹ ਕੇ ਉਹਦੇ ਗਲ ਪਵਾ ਦਿੱਤਾ ਹੈ। ਤੇ ਮਾਤਾ ਨੇ ਆਖਿਆ, ਤੈਨੂੰ ਪਤਾ ਲੱਗ ਗਿਆ ਵੀ ਲੋਕਾਂ ਦਾ ਤਨ ਕਿੱਦਾਂ ਕੱਜੀਦਾ? ਹੁਣ ਬੱਚਾ ਵੱਡੀ ਗੱਲ ਕਰੇ ਤੇ ਆਪਾਂ ਕਹਿੰਦੇ ਤੈਨੂੰ ਪਤਾ ਲੱਗ ਗਈਆਂ ਗੱਲਾਂ। ਮਾਤਾ ਕਹਿੰਦੀ, ਪੁੱਤ ਤੈਨੂੰ ਪਤਾ ਲੱਗ ਗਿਆ ਵਾ ਬੱਚਿਆਂ ਦੇ ਤਨ ਕਿੱਦਾਂ ਕੱਜੀਦੇ ਆ? ਤੇ ਮਗਰ ਖਲੋਤੇ ਸੀ ਗੁਰੂ ਹਰਗੋਬਿੰਦ ਪਾਤਸ਼ਾਹ। ਮਹਾਰਾਜ ਨੇ ਆਵਾਜ਼ ਮਾਰ ਕੇ ਆਖਿਆ, ਨਾਨਕੀ ਜੀ, ਅਜੇ ਤੇ ਇੱਕ ਤਨ ਦਾ ਬੱਚੇ ਦਾ ਤਨ ਕੱਜਿਆ ਵਾ, ਵਕਤ ਆ ਲੈਣ ਦੋ, ਤੁਹਾਡੇ ਪੁੱਤ ਨੇ ਇਸ ਸਾਰੇ ਦੇਸ਼ ਦਾ ਵੀ ਨੰਗੇਜ ਕੱਜਣਾ ਇੱਕ ਦਿਨ। ਤੁਹਾਡੇ ਪੁੱਤ ਨੇ ਇਸ ਦੇਸ਼ ਦੀ ਗਰੀਬੀ ਕੱਜ ਲੈਣੀ ਆ, ਇਸ ਦੇਸ਼ ਵਾਸਤੇ ਉਹ ਕਰਨਾ ਵਾ ਜਿਹੜਾ ਕਿਸੇ ਨੇ ਕੀਤਾ ਹੋਊਗਾ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਤੇ ਮੁਬਾਰਕ ਇਹ ਦਿਹਾੜਾ ਮਨਾ ਰਹੇ ਹੋ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਖਲੋਤੇ ਨੇ ਦਿੱਲੀ ਦੇ ਚਾਂਦਨੀ ਚੌਂਕ। ਸ਼ਹਾਦਤ ਦਾ ਵਕਤ ਆਇਆ, ਜਲਾਦ ਖਲੋਤਾ, ਜਲਾਦ ਦੇ ਹੱਥ ਵਿੱਚ ਤੇਗ ਵੇਖੀ ਮਹਾਰਾਜ ਨੇ ਤੇ ਮਹਾਰਾਜ ਤੇਗ ਵੇਖ ਕੇ ਹੱਸ ਪਏ। ਜਲਾਦ ਕਹਿੰਦਾ, ਡਰ ਨਹੀਂ ਲੱਗਦਾ? ਮਹਾਰਾਜ ਕਹਿੰਦਾ, ਕਿਹਦੇ ਕੋਲੋਂ? ਕਹਿੰਦਾ, ਮੇਰੇ ਹੱਥ 'ਚ ਤੇਗ ਆ। ਮਹਾਰਾਜ ਕਹਿੰਦੇ, ਤੇਰੇ ਹੱਥ 'ਚ ਤੇਗ ਆ, ਮੇਰਾ ਨਾਂ ਤੇਗ ਬਹਾਦਰ ਆ, ਡਰਨਾ ਕਾਹਦਾ? ਨਾਲੇ ਜਿਹੜੀ ਤੇਗ ਦਾ ਤੂੰ ਡਰ ਦੇਣਾ ਵਾ, ਮੇਰੇ ਪਿਓ ਨੇ 4 ਜੰਗਾਂ 'ਚ ਤੇਗ ਵਾਹੀ ਆ ਤੇ ਤੁਹਾਡੀਆਂ ਤੇਗਾਂ ਖੁੰਡੀਆਂ ਕਰ ਦਿੱਤੀਆਂ ਸੀ। ਕਿਹੜੀ ਤੇਗ ਦਾ ਡਰ ਦੇਣਾ? ਮੇਰੇ ਪੁੱਤ ਦਾ ਟਾਈਮ ਆ ਲੈਣ ਦੇ, ਤੁਹਾਡੀਆਂ ਤੇਗਾਂ ਨਾ ਖੋਹ ਲਈਆਂ ਮੇਰੇ ਪੁੱਤ ਨੇ ਤੇ ਫੇਰ ਆਖਿਓ। ਕਿਹੜੀ ਤੇਗ ਦਾ ਡਰ ਦੇਣਾ? ਮੇਰੇ ਪੋਤਰੇ ਤੁਹਾਡੀਆਂ ਤੇਗਾਂ ਦੇ ਮੂੰਹ ਭੁਆ ਕੇ ਰੱਖ ਦੇਣਗੇ। ਕਿਹੜੀ ਤੇਗ ਦਾ ਡਰ ਦੇਣਾ? ਇਸ ਤੇਗ ਦੇ ਵਿੱਚੋਂ ਮੇਰੇ ਪੁੱਤ ਨੇ ਇੱਕ ਇਹੋ ਜਿਹਾ ਪੰਥ ਪੈਦਾ ਕਰਨਾ ਵਾ ਜਿਹੜਾ ਜ਼ੁਲਮੀ ਤੇਗ ਨੂੰ ਸਦਾ ਵਾਸਤੇ ਮੋੜ ਕੇ ਰੱਖ ਦੇਵੇਗਾ। ਕਿਹੜੀ ਤੇਗ ਦਾ ਡਰ ਦੇਣਾ ਤੂੰ ਮੈਨੂੰ?
ਕਹਿੰਦਾ ਮਹਾਰਾਜ, ਨਾ ਤੁਸੀਂ ਜਨੇਊ ਪਾਇਆ, ਨਾ ਤੁਸੀਂ ਮੱਥੇ ਤੇ ਟਿੱਕਾ ਲਾਇਆ, ਨਾ ਤੁਸੀਂ ਸਿਰ ਤੇ ਬੋਦੀ ਰੱਖੀ ਆ, ਫਿਰ ਇਹਨਾਂ ਵਾਸਤੇ ਆਏ ਕਿਉਂ ਜੀ? ਤੁਹਾਡਾ ਕਿਹੜਾ ਇਹਨਾਂ ਦੇ ਨਾਲ ਕੋਈ ਲਾਕਾ ਦੇਕਾ? ਆਪਾਂ ਕਹਿ ਦਿੰਦੇ ਨਾ, ਜਾਂ ਕੰਮ ਕਰ, ਤੇਰਾ ਤੇ ਕੋਈ ਲਾਕਾ ਦੇਕਾ ਨਹੀਂ, ਤੂੰ ਇਹਨਾਂ 'ਚ ਤੁਰਿਆ ਫਿਰਦਾ, ਤੇਰਾ ਤੇ ਕੰਮ ਹੀ ਨਹੀਂ ਹੈਗਾ। ਮਹਾਰਾਜ ਕਹਿੰਦੇ ਗੱਲ ਹਾਂ ਨਹੀਂ ਆ। 9 ਸਾਲ ਦੀ ਉਮਰ ਸੀ ਜਿੱਦਣ ਗੁਰੂ ਨਾਨਕ ਪਾਤਸ਼ਾਹ ਦੇ ਗਲੇ 'ਚ ਜਨੇਊ ਪਾਉਣ ਲੱਗੇ ਸੀ ਪੰਡਤ ਹਰਦਿਆਲ, ਤੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਨਹੀਂ, ਜਨੇਊ ਨਹੀਂ ਪਾਉਣਾ, ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ, ਮੈਂ ਜਨੇਊ ਨਹੀਂ ਪਾਉਣਾ। ਇਹਨੇ ਟੁੱਟਣਾ ਵੀ ਆ, ਇਹਨੇ ਗਲਣਾ ਵੀ ਆ, ਇਹਨੇ ਸੜਨਾ ਵੀ ਆ, ਇਹਨੇ ਗੰਦਾ ਵੀ ਹੋਣਾ ਵਾ। ਜਨੇਊ ਉਹ ਲਿਆ ਜਿਹਨੂੰ ਕੁਝ ਨਾ ਹੋਵੇ। ਪੰਡਤ ਹਰਦਿਆਲ ਕਹਿੰਦਾ ਮੇਰੇ ਕੋਲ ਤੇ ਹੈਗਾ ਨਹੀਂ। ਗੁਰੂ ਨਾਨਕ ਕਹਿੰਦੇ ਮੇਰੇ ਕੋਲ ਹੈਗਾ, ਜੇ ਪਾਉਣਾ ਤੇ ਗੱਲ ਕਰ, ਪਾਉਣਾ ਤੇ ਗੱਲ ਕਰ। ਹੁਣ ਮਰੀਜ਼ ਡਾਕਟਰ ਨੂੰ ਆਖੇ ਵੀ ਤੇਰੇ ਕੋਲ ਤੇ ਦਵਾਈ ਹੈ ਨਹੀਂ, ਜੇ ਮੇਰੇ ਕੋਲ ਲੈਣੀ ਤੇ ਗੱਲ ਕਰਦੇ, ਡਾਕਟਰ ਦਾ ਹਾਸਾ ਨਿਕਲ ਜੂ। ਉਹ ਜਨੇਊ ਚੁੱਕੀ ਫਿਰੇ, ਮਹਾਰਾਜ ਕਹਿੰਦੇ ਹੈਗਾ ਸਾਡੇ ਕੋਲ, ਪਾਉਣਾ ਤੇ ਗੱਲ ਕਰ ਲਾ। ਕਹਿੰਦਾ ਕਿਹੜਾ? ਮਹਾਰਾਜ ਕਹਿੰਦੇ ਦਇਆ ਕਪਾਹ, ਸੰਤੋਖ ਸੂਤ, ਜਤ ਗੰਢੀ, ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ ਆਪ ਵਾ। ਹੁਣ ਚਾਂਦਨੀ ਚੌਕ 'ਚ ਬੈਠੇ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਜਲਾਦ ਗੱਲ ਜਨੇਊ ਪਾਉਣ ਦੀ ਨਹੀਂ ਆ। ਗੁਰੂ ਨਾਨਕ ਦੇ ਗਲੇ 'ਚ ਪਹਿਲੇ ਜਾਮੇ 'ਚ ਜਨੇਊ ਧੱਕੇ ਨਾਲ ਪੈਣ ਲੱਗਾ ਸੀ ਤੇ ਮਹਾਰਾਜ ਨੇ ਪੈਣ ਨਹੀਂ ਸੀ ਦਿੱਤਾ। ਅੱਜ ਧੱਕੇ ਨਾਲ ਲੈਣ ਲੱਗਾ ਤੇ ਅਸੀਂ ਧੱਕੇ ਨਾਲ ਲੈਣ ਨਹੀਂ ਦੇਣਾ। ਗੱਲ ਆ ਵਾ, ਧੱਕਾ ਕਰੇ ਕਿਉਂ ਕੋਈ ਕਿਸੇ ਦੇ ਨਾਲ? ਧੱਕਾ ਕਰੇ ਕਿਉਂ? ਜਾਊ ਕਿੱਧਰ ਕਰਕੇ? ਮੈਂ ਜਨੇਊ ਨਹੀਂ ਪਾਉਂਦਾ, ਮੈਂ ਮੱਥੇ ਤੇ ਟਿੱਕਾ ਨਹੀਂ ਲਾਉਂਦਾ, ਪਰ ਕਿਸੇ ਦੀਆਂ ਧਾਰਮਿਕ ਕਦਰਾਂ ਕੀਮਤਾਂ ਦੀ ਕੋਈ ਧੱਜੀਆਂ ਉਡਾਵੇ ਕਿੱਦਾਂ? ਮੈਂ ਨਹੀਂ ਲੈਣ ਦਿੰਦਾ। ਜਲਾਦ ਕਹਿਣ ਲੱਗਾ, ਸੱਚੇ ਪਾਤਸ਼ਾਹ, ਆਹ ਤੇ ਅਨੋਖੀ ਚੀਜ਼ ਵੇਖੀ ਆ ਵੀ ਤੂੰ ਵੀ ਤਿਆਰ ਆ ਮਰਨ ਵਾਸਤੇ, ਤੇਰੇ ਤਿੰਨ ਸਾਥੀ ਵੀ ਤਿਆਰ ਬੈਠੇ ਆ। ਤੇ ਬਾਬੇ ਮਤੀ ਦਾਸ ਨੇ ਆਵਾਜ਼ ਮਾਰ ਕੇ ਆਖਿਆ, ਜਲਾਦ, ਜਦੋਂ ਮੈਨੂੰ ਸ਼ਹੀਦ ਕਰੇ ਨਾ ਤੂੰ, ਤੇ ਦੋ ਚੀਜ਼ਾਂ ਦਾ ਧਿਆਨ ਜ਼ਰੂਰ ਰੱਖੀ। ਜਲਾਦ ਕਹਿੰਦਾ ਕੀ? ਬਾਬਾ ਮਤੀ ਦਾਸ ਕਹਿੰਦਾ ਜਦੋਂ ਮੇਰੇ ਸਿਰ ਦੇ ਉੱਤੇ ਆਰਾ ਰੱਖੇਗਾ ਨਾ ਤੇ ਬੜਾ ਆਹਿਸਤਾ ਆਹਿਸਤਾ ਮੈਨੂੰ ਕੱਟਣਾ ਤੂੰ। ਜਲਾਦ ਕਹਿੰਦਾ ਪੀੜ ਤੇ ਨਹੀਂ ਕੱਟਣੀ? ਕਹਿੰਦਾ ਗੱਲ ਪੀੜ ਦੀ ਨਹੀਂ ਆ, ਜਦੋਂ ਤੂੰ ਆਰੇ ਦਾ ਪਹਿਲਾ ਵਾਰ ਕਰਨਾ, ਮੈਂ japu ji sahib ਦਾ ਪਾਠ ਸ਼ੁਰੂ ਕਰ ਦੇਣਾ ਵਾ। ਜਿੰਨੇ ਚਿਰ ਨੂੰ ਤੂੰ ਦੋ ਟੋਟੇ ਕਰਕੇ ਧਰਤੀ ਤੇ ਸੁੱਟਣੇ, ਮੈਂ japu ji sahib ਦਾ ਪਾਠ ਮੁਕੰਮਲ ਕਰਨਾ ਵਾ। ਤੇ ਦੂਜੀ ਗੱਲ ਇਹ ਕਰੀ ਵੀ ਮੇਰਾ ਜਿਹੜਾ ਮੂੰਹ ਆ, ਮੇਰਾ ਮੁੱਖ ਆ, ਉਹ ਗੁਰੂ ਦੇ ਪਿੰਜਰੇ ਵੱਲ ਨੂੰ ਕਰ ਦੇ। ਮੈਂ ਆਪਣੇ ਪ੍ਰੀਤਮ ਨੂੰ ਆਖਰੀ ਮਿੰਟ ਤੱਕ, ਆਖਰੀ ਘੜੀ ਤੱਕ ਵੇਖਣਾ ਚਾਹੁੰਦਾ। ਇਹ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ।
ਗੁਰੂ ਤੇਗ ਬਹਾਦਰ ਮਹਾਰਾਜ ਜਿੱਦਣ ਸ਼ਹੀਦ ਹੋਣੇ ਨੇ, ਇੱਕ ਦਿਨ ਪਹਿਲਾਂ ਦਿੱਲੀ ਦੀ ਦਿਲ ਵਾਲੀ ਗਲੀ ਦੇ ਵਿੱਚ ਇੱਕ ਬੜਾ ਵੱਡਾ ਇਕੱਠ ਹੁੰਦਾ ਵਾ। ਇਕੱਠ ਹੋਇਆ ਸਿੱਖਾਂ ਦਾ, ਏਦਾਂ ਕਮਰੇ 'ਚ ਮੀਟਿੰਗ ਹੁੰਦੀ ਆ। ਉੱਥੇ ਫੈਸਲਾ ਇਹ ਕੀਤਾ ਗਿਆ ਕਿ ਕੱਲ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਸ਼ਹੀਦ ਹੋਣਗੇ, ਸਰਕਾਰ ਨੇ ਧੜ ਦੀ ਵੀ ਬੇਅਦਬੀ ਕਰਨੀ ਆ ਤੇ ਸੀਸ ਦੀ ਵੀ ਬੇਅਦਬੀ ਕਰਨੀ, ਆਪਾਂ ਬੇਅਦਬੀ ਹੋਣ ਨਹੀਂ ਦੇਣੀ। ਕੋਈ ਉੱਠੇ ਜਿਹੜਾ ਧੜ ਦੀ ਸੇਵਾ ਕਰੇ, ਗੁਰੂ ਮਹਾਰਾਜ ਦਾ ਧੜ ਸਾਂਭੇ। ਉਸ ਵਕਤ ਭਾਰਤ ਦਾ ਸਭ ਤੋਂ ਅਮੀਰ ਬੰਦਾ ਉੱਠਿਆ ਉਸ ਮੀਟਿੰਗ ਵਿੱਚੋਂ। ਜਿੰਨੀ ਪਾਵਰ ਅੱਜ ਦੀ ਡੇਟ ਅੰਦਰ ਅੰਬਾਣੀ ਤੇ ਅਡਾਣੀ ਦੀ ਆ ਨਾ, ਉਹਨਾਂ ਦਿਨਾਂ 'ਚ ਦੋ ਬੰਦਿਆਂ ਕੋ ਪਾਵਰ ਇੰਨੀ ਸੀ ਤੇ ਦੋਵੇਂ ਗੁਰੂ ਨਾਨਕ ਦੇ ਘਰ ਦੇ ਸ਼ਰਧਾਲੂ ਸੀ, ਬਾਬਾ ਲੱਖੀ ਸ਼ਾਹ ਵਣਜਾਰਾ ਤੇ ਬਾਬਾ ਮੱਖਣ ਸ਼ਾਹ ਲੁਬਾਣਾ। ਇੰਨੀ ਪਾਵਰ ਆ ਇਹਨਾਂ ਦੋਵਾਂ ਦੇ ਕੋਲ, ਇੰਨੀ ਸ਼ਕਤੀ ਆ ਇਹਨਾਂ ਦੇ ਕੋਲ, ਇੰਨਾ ਕਾਰੋਬਾਰ ਆ ਤਗੜਾ ਕਿ ਸਰਕਾਰ ਨੇ ਇਹਨਾਂ ਦੋਵਾਂ ਨੂੰ ਇੱਕ ਇੱਕ ਕਤਲ ਵੀ ਮਾਫ ਕੀਤਾ ਸੀ ਵੀ ਜੇ ਲੋੜ ਪੈਣ ਤੇ ਇੱਕ ਕਤਲ ਵੀ ਕਰ ਦੋਗੇ ਤੁਹਾਨੂੰ ਉਹ ਵੀ ਮਾਫ ਕਰ ਦਿਆਂਗੇ। ਇੰਨੀ ਪਾਵਰ ਆ ਇਹਨਾਂ ਦੀ। ਇੱਕ ਚੀਜ਼ ਹੋਰ ਦੱਸ ਦਿਆਂ, ਬਾਬੇ ਲੱਖੀ ਸ਼ਾਹ ਵਣਜਾਰੇ ਦੀ ਇੱਕ ਧੀ ਆ ਜਿਹਦਾ ਨਾਮ ਆ ਸੀਤੋ ਬਾਈ। ਸੀਤੋ ਬਾਈ ਨੇ ਅੰਮ੍ਰਿਤ ਛਕਿਆ, ਨਾਂ ਰੱਖਿਆ ਬਸੰਤ ਕੌਰ। ਤੇ ਬਸੰਤ ਕੌਰ ਦਾ ਵਿਆਹ ਹੋਇਆ ਇੱਕੋ ਇੱਕ ਦੁਨੀਆ ਦਾ ਐਸਾ ਸ਼ਹੀਦ ਜਿਹਦੇ ਸਰੀਰ ਦੇ 54 ਟੋਟੇ ਕੀਤੇ ਗਏ, ਸਿੰਘ ਸਾਹਿਬ ਭਾਈ ਮਣੀ ਸਿੰਘ। ਤੇ ਉਸੇ ਭਾਈ ਮਣੀ ਸਿੰਘ ਦੇ ਤੇ ਬੀਬੀ ਬਸੰਤ ਕੌਰ ਦੇ ਘਰ ਇੱਕ ਪੁੱਤ ਨੇ ਜਨਮ ਲਿਆ, ਦੁਨੀਆ ਦਾ ਇੱਕੋ ਇੱਕ ਜਰਨੈਲ ਜਿਹਨੇ ਕਦੇ ਹਾਥੀ ਦਾ ਮੱਥਾ ਵੀ ਪਾੜਿਆ ਸੀ, ਬਾਬਾ ਬਚਿੱਤਰ ਸਿੰਘ ਇਹਨਾਂ ਦਾ ਪੁੱਤ ਸੀ। ਜਾਣੀ ਕਿ ਬਾਬਾ ਲੱਖੀ ਸ਼ਾਹ ਵਣਜਾਰਾ ਨਾਨਾ ਲੱਗਦਾ ਵਾ ਬਾਬੇ ਬਚਿੱਤਰ ਸਿੰਘ ਦਾ। ਇਹ ਪਰਿਵਾਰ ਐਦਾਂ ਜੁੜਦਾ ਜਾ ਕੇ। ਇੱਕ ਚੀਜ਼ ਹੋਰ ਐਡ ਕਰੀਏ ਆਪਾਂ ਥੋੜੀ ਜਿਹੀ, ਤੁਹਾਨੂੰ ਸਮਝ ਛੇਤੀ ਲੱਗੂ। ਆਪਾਂ ਕਹਿੰਦੇ ਆ ਵੀ ਸਰਸਾ ਦੇ ਕੰਢੇ ਤੇ ਪਰਿਵਾਰ ਵਿਛੜਿਆ, ਇਦਾਂ ਕਹਿੰਦੇ ਆ ਵੀ ਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਚਲੇ ਗਏ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨਾਲ ਚਲੇ ਗਏ। ਆਪਾਂ ਕਹਿੰਦੇ ਆ ਕਿ ਗੁਰੂ ਕੇ ਮਹਿਲ ਭਾਈ ਮਣੀ ਸਿੰਘ ਦਿੱਲੀ ਲੈ ਕੇ ਆਇਆ। ਇਹੋ ਪੜਿਆ ਨਾ ਆਪਾਂ, ਇਹੋ ਸੁਣਾਇਆ। ਦਿੱਲੀ ਕਿਉਂ? ਹੁਣ ਜਿੱਧਰੋਂ ਪੁਲਿਸ ਚੜੀ ਹੋਵੇ ਉਧਰ ਨੂੰ ਭੱਜੀਦਾ ਕਿ ਆਪੋਜ਼ਿਟ ਭੱਜੀਦਾ ਭਲਾ? ਹੁਣ ਦਿੱਲੀ ਦੀ ਸਰਕਾਰ ਮਹਾਰਾਜ ਦੇ ਮਗਰ ਲੱਗੀ ਆ ਤੇ ਭਾਈ ਮਣੀ ਸਿੰਘ ਆਪਣਾ ਮਹਾਰਾਜ ਦਾ ਪਰਿਵਾਰ ਲੈ ਕੇ ਦਿੱਲੀ ਨੂੰ ਤੁਰ ਪਿਆ। ਅਸਲ ਵਿੱਚ ਭਾਈ ਮਣੀ ਸਿੰਘ ਦਾ ਸਹੁਰਾ ਬਾਬਾ ਲੱਖੀ ਸ਼ਾਹ ਵਣਜਾਰਾ ਦਿੱਲੀ 'ਚ ਰਹਿੰਦਾ ਸੀ ਤੇ ਭਾਈ ਮਣੀ ਸਿੰਘ ਨੂੰ ਪਤਾ ਸੀ ਮੇਰੇ ਸਹੁਰੇ ਪਰਿਵਾਰ 'ਚ ਇੰਨੀ ਤਾਕਤ ਆ, ਦਿੱਲੀ ਦੇ ਕੱਲੇ ਕੱਲੇ ਘਰ ਦੀ ਤਲਾਸ਼ੀ ਹੋ ਸਕਦੀ, ਪਰ ਬਾਬੇ ਲੱਖੀ ਸ਼ਾਹ ਵਣਜਾਰੇ ਦੇ ਘਰ ਦੀ ਤਲਾਸ਼ੀ ਨਹੀਂ ਹੋ ਸਕਦੀ। ਇੰਨਾ ਸੇਫ ਥਾਂ ਵਾ। ਆ ਕਾਰਨ ਆ ਵੀ ਦਿੱਲੀ ਨੂੰ ਲੈ ਕੇ ਗਿਆ ਭਾਈ ਮਣੀ ਸਿੰਘ।
ਇਹ ਸਭ ਤੋਂ ਵੱਡਾ ਕਾਰਨ ਹੈ। ਹੁਣ ਉੱਥੇ ਜਿਹੜੀ ਮੀਟਿੰਗ ਹੁੰਦੀ ਆ, ਮੀਟਿੰਗ 'ਚ ਬਾਬਾ ਲੱਖੀ ਸ਼ਾਹ ਵਣਜਾਰਾ ਕਹਿੰਦਾ ਜੀ ਧੜ ਦੀ ਸੇਵਾ ਮੈਨੂੰ ਦੇ ਦਿਓ, ਗੁਰੂ ਪਾਤਸ਼ਾਹ ਦਾ ਧੜ ਮੇਰੇ ਹਿੱਸੇ, ਜਿੱਦਾਂ ਮਰਜ਼ੀ ਕਰਾਂ। ਤੇ ਸਿੱਖਾਂ ਨੇ ਫੈਸਲਾ ਕੀਤਾ ਵੀ ਸੀਸ ਵੀ ਚੁੱਕਣਾ ਵਾ ਤੇ ਸੀਸ ਲੈ ਕੇ ਜਾਣਾ ਵਾ ਸਿੱਧਾ ਕੀਰਤਪੁਰ ਅਨੰਦਪੁਰ ਸਾਹਿਬ, ਤੇ ਸਭ ਤੋਂ ਕਠਨ ਤੇ ਔਖੀ ਸੇਵਾ ਉਹ ਕਰਨੀ ਆ ਕਿਸੇ ਨੇ। ਭਾਈ ਸਦਾਨੰਦ ਦਾ ਪੁੱਤ ਉੱਠਿਆ, ਚੜ੍ਹਦੀ ਜਵਾਨੀ, ਬੜਾ ਸੋਹਣਾ ਤੇ ਬੜਾ ਸੋਹਣਾ ਕੀਰਤਨੀਆ ਸੀ, ਇਹਦਾ ਨਾਮ ਆ ਬਾਬਾ ਜੈਤਾ। ਹੱਥ ਜੋੜ ਕੇ ਕਹਿੰਦਾ ਜੀ ਇਹ ਸੇਵਾ ਮੇਰੀ ਝੋਲੀ 'ਚ ਪਾ ਦਿਓ, ਜਿੱਦਾਂ ਮਰਜ਼ੀ ਕਰਾਂ ਗੁਰੂ ਪਾਤਸ਼ਾਹ ਦਾ ਸੀਸ ਮੈਂ ਲੈ ਕੇ ਜਾਊਂਗਾ। ਆਓ ਤੱਕੀਏ ਦਿੱਲੀ ਦੇ ਚਾਂਦਨੀ ਚੌਂਕ 'ਚ ਜੱਗਿਆਂ ਦੇ ਰਾਹੀਂ ਮੈਂ ਢਾਡੀ ਸਿੰਘਾਂ ਕੋਲ ਇੱਕ ਸੇਵਾ ਲੈ ਲੈਣੀ ਹੈ, ਕਿਉਂਕਿ ਪ੍ਰਸੰਗ ਜੇ ਚੱਲਿਆ ਹੀ ਆ, ਆਪਾਂ ਇੱਕ ਚੀਜ਼ ਗੁਰੂ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਜ਼ਰੂਰ ਕਰੀਏ। ਹੁਣ ਦਿੱਲੀ ਦਾ ਚਾਂਦਨੀ ਚੌਂਕ, ਹਜ਼ਾਰਾਂ ਲੋਕ ਖਲੋਤੇ ਆ ਦਿੱਲੀ ਦੇ ਵਿੱਚ, ਤੇ ਜਿਹੜੇ ਬੰਦੇ ਨੂੰ ਸਿਫਾਰਿਸ਼ ਤੇ ਖੜੀਏ ਨਾ ਤੁਸੀਂ ਕਿਸੇ ਕੰਮ ਤੇ ਲੈ ਜਾਓ ਪਰੇ ਪੰਚਾਇਤ 'ਚ, ਤੇ ਜਿਹਨੂੰ ਸਿਫਾਰਿਸ਼ ਤੇ ਖੜਿਆ ਉਹ ਕੱਲਾ ਹੀ ਬੋਲੀ ਜਾਵੇ, ਤੇ ਤੁਸੀਂ ਉਹਦੀ ਇੱਕ ਵਾਰੀ ਵੀ ਮਦਦ ਨਾ ਕਰੋ ਤੇ ਸਿਫਾਰਸ਼ੀ ਵੀ ਸੋਚਦਾ ਵੀ ਇਹਨਾਂ ਨਿਕੰਮੇ ਬੰਦਿਆਂ ਨਾਲ ਮੈਂ ਆ ਗਿਆ। ਹੁਣ ਜਿਨ੍ਹਾਂ ਨੇ ਤਰਲੇ ਕਰ ਕਰਕੇ ਬਾਬੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਖੜਿਆ, ਉਹ ਦਿੱਲੀ ਦੇ ਚਾਂਦਨੀ ਚੌਂਕ 'ਚ ਭਾਈ ਮਤੀ ਦਾਸ ਆਰੇ ਨਾਲ ਚਿਰ ਗਿਆ, ਇੱਕ ਵਾਰੀ ਨਹੀਂ ਬੋਲੇ। ਬਾਬਾ ਦਿਆਲਾ ਦੇਗ 'ਚ ਉਬਲ ਗਿਆ, ਉਹ ਬੰਦੇ ਇੱਕ ਵਾਰੀ ਨਹੀਂ ਬੋਲੇ। ਬਾਬਾ ਸਤੀ ਦਾਸ ਰੂੰ 'ਚ ਲਪੇਟ ਕੇ ਸਾੜ ਦਿੱਤਾ, ਉਹ ਬੰਦੇ ਇੱਕ ਵਾਰੀ ਨਹੀਂ ਬੋਲੇ। ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਪੁਰਬ ਸਿੱਖਾਂ ਨੇ ਤੇ ਮਨਾਉਣਾ ਹੀ ਮਨਾਉਣਾ, ਇਹਨਾਂ ਮੰਦਰਾਂ ਵਾਲਿਆਂ ਨੂੰ ਵੀ ਮਨਾ ਲੈਣਾ ਚਾਹੀਦਾ ਹੈ। ਤੁਹਾਡੇ ਮੱਥੇ ਤੇ ਕੋਈ ਟਿੱਕਾ ਨਹੀਂ ਚਮਕਦਾ, ਤੁਹਾਡੇ ਮੱਥੇ ਤੇ ਗੁਰੂ ਤੇਗ ਬਹਾਦਰ ਦਾ ਖੂਨ ਚਮਕਦਾ। ਤੁਹਾਡੇ ਗਲੇ 'ਚ ਜਨੇਊ ਨਹੀਂ, ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਸਵਾਸਾਂ ਦੀ ਡੋਰ ਤੋੜੀ ਆ ਤੇ ਤੁਹਾਡਾ ਜਨੇਊ ਬਚ ਗਿਆ। ਨਹੀਂ ਤੇ 11 ਨਵੰਬਰ ਸੰਨ 1675 ਦਾ ਇੱਕ ਆਖਰੀ ਡੇਟ ਸੀ, ਔਰੰਗਜ਼ੇਬ ਨੇ ਇਹੋ ਜਿਹੀ ਤਲਵਾਰ ਚੁੱਕਣੀ ਸੀ, ਉਹਨੇ ਸਾਰੇ ਹੀ ਐ ਪੱਧਰ ਕਰਕੇ ਰੱਖ ਦੇਣੇ ਸੀ। ਇਹ ਬਦੌਲਤ ਆ ਗੁਰੂ ਤੇਗ ਬਹਾਦਰ ਮਹਾਰਾਜ ਦੀ। ਪਰ ਗੁਰੂ ਦੀਆਂ ਕੁਰਬਾਨੀਆਂ ਦਾ ਮੁੱਲ ਇਹਨਾਂ ਨੇ ਕਿੰਨਾ ਕੁ ਪਾਇਆ ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਚੰਗੀ ਤਰ੍ਹਾਂ ਪਤਾ। ਪਿੱਛੇ ਜੇ ਦਿੱਲੀ ਦੇ ਵਿੱਚ ਨਾ ਇੱਕ ਸੜਕ ਜਾਂਦੀ ਆ ਔਰੰਗਜ਼ੇਬ ਦੇ ਨਾਂ ਤੇ, ਉਹਨੂੰ ਕਹਿੰਦੇ ਔਰੰਗਜ਼ੇਬ ਰੋਡ। ਸਰਕਾਰ ਕਹਿੰਦੀ ਜੀ ਅਸੀਂ ਨਾਂ ਬਦਲ ਕੇ ਤੇ ਗੁਰੂ ਤੇਗ ਬਹਾਦਰ ਰੋਡ ਕਰ ਦੇਣਾ। ਸਾਡੇ ਸਿੱਖਾਂ ਨੇ ਬੜੇ ਜੈਕਾਰੇ ਲਾਏ।
ਵੈਸੇ ਵੀ ਜਿਹੜੀ ਸਰਕਾਰ ਹੁਣ ਬੈਠੀ ਆ ਨਾ ਗੱਦੀ ਤੇ, ਉਹਨੇ ਯੂਪੀ 'ਚ ਜਾਓ, ਜਿੰਨੇ ਮੁਸਲਮਾਨਾਂ ਦੇ ਨਾਵਾਂ ਤੇ ਸ਼ਹਿਰ ਹੀ ਸਾਰਿਆਂ ਦੇ ਨਾਂ ਬਦਲ ਦਿੱਤੇ ਆ। ਕਿਉਂ? ਜਿਨ੍ਹਾਂ ਨੇ ਛਿੱਤਰ ਫੇਰਿਆ ਇਤਿਹਾਸ 'ਚੋਂ ਜ਼ੀਰੋ ਕਰਨੇ ਹੌਲੀ ਹੌਲੀ। ਤੇ ਜੇ ਔਰੰਗਜ਼ੇਬ ਇਤਿਹਾਸ 'ਚੋਂ ਜ਼ੀਰੋ ਹੁੰਦਾ ਤੇ ਤੁਸੀਂ ਆਉਣ ਵਾਲੇ ਸਮੇਂ 'ਚ ਕਿਹਨੂੰ ਕਿਹਾ ਕਰੋਗੇ ਕਿ ਇਹਨਾਂ ਦੇ ਧਰਮ ਦੀ ਰਾਖੀ ਵਾਸਤੇ ਸਾਡੇ ਗੁਰੂ ਨੇ ਔਰੰਗਜ਼ੇਬ ਦੀਆਂ ਅੱਖਾਂ 'ਚ ਇਹੋ ਜਿਹੀਆਂ ਅੱਖਾਂ ਪਾਈਆਂ, ਔਰੰਗਜ਼ੇਬ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਤੁਸੀਂ ਇਕੱਲੀ ਸੜਕ ਦਾ ਨਾਂ ਬਦਲ ਕੇ ਸਿੱਖਾਂ ਨੂੰ ਛਣਕਣੇ ਦਿੰਦੇ ਹੋ। ਜੇ ਐਡਾ ਹੀ ਪਿਆਰ ਆ ਸਿੱਖਾਂ ਦੇ ਨਾਲ, ਐਡਾ ਹੀ ਹੇਜ ਆ ਤੁਹਾਨੂੰ ਗੁਰੂ ਦੀ ਕੁਰਬਾਨੀ ਨਾਲ, ਇੰਦਰਾ ਗਾਂਧੀ ਦੇ ਨਾਂ ਦੇ ਉੱਤੇ ਤੁਸੀਂ ਦਿੱਲੀ ਦਾ ਏਅਰਪੋਰਟ ਬਣਾਇਆ, ਰੱਖੋ ਉਹਦਾ ਨਾਂ ਬਦਲ ਕੇ ਗੁਰੂ ਤੇਗ ਬਹਾਦਰ ਏਅਰਪੋਰਟ, ਫਿਰ ਅਸੀਂ ਵੀ ਮੰਨੀਏ ਵੀ ਵਾਕਈ ਤੁਸੀਂ ਕਦਰ ਪਾਉਂਦੇ ਹੋ। ਤੁਸੀਂ ਰਾਸ਼ਟਰ ਪਿਤਾ ਦਾ ਖਿਤਾਬ ਉਹਨੂੰ ਦਿੱਤਾ ਜਿਹਨੇ ਸਾਰੀ ਉਮਰ ਬੱਕਰੀ ਚਾਰ ਛੱਡੀ, ਨਾ ਕਿਸੇ ਥਾਣੇ 'ਚ ਕੁੱਟ ਖਾਧੀ, ਨਾ ਕਿਸੇ ਸੰਘਰਸ਼ 'ਚ ਯੋਗਦਾਨ ਪਾਇਆ। ਜੇ ਤੁਹਾਡੇ ਦਿਲਾਂ 'ਚ ਹੇਜ ਹੈਗਾ ਏ ਤੇ ਦਿਓ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਰਾਸ਼ਟਰ ਪਿਤਾ ਦਾ ਖਿਤਾਬ, ਫਿਰ ਅਸੀਂ ਵੀ ਮੰਨੀਏ ਵੀ ਵਾਕਈ ਇਹਨਾਂ ਗੁਰੂ ਦੀ ਕੁਰਬਾਨੀ ਦਾ ਤੇ ਗੁਰੂ ਦੇ ਪੁੱਤਾਂ ਦੀ ਕੁਰਬਾਨੀ ਦਾ ਮੁੱਲ ਪਾਇਆ। ਆਓ ਤੱਕੋ ਦਿੱਲੀ ਦਾ ਚਾਂਦਨੀ ਚੌਂਕ, ਹਜ਼ਾਰਾਂ ਲੋਕ ਖਲੋਤੇ ਨੇ, ਸ਼ਾਂਤੀ ਦਾ ਪੁੰਜ ਗੁਰੂ ਤੇਗ ਬਹਾਦਰ ਦਿੱਲੀ ਦੇ ਚਾਂਦਨੀ ਚੌਂਕ ਅੰਦਰ ਬੈਠਾ ਏ। ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਖਲੋਤਾ ਜਲਾਦ ਜਲਾਲੂਦੀਨ ਆਪਣੀ ਤਲਵਾਰ ਚੁੱਕਦਾ ਹੈ ਤੇ ਗੁਰੂ ਤੇਗ ਬਹਾਦਰ ਮਹਾਰਾਜ ਉੱਤੇ ਇੱਕ ਭਰਵਾਂ ਵਾਰ ਇਉਂ ਕਰਦਾ।
ਸੀਸ ਗੁਰਾਂ ਦਾ ਧੜੋਂ ਵੱਖ ਹੋਇਆ, ਸੀਸ ਗੁਰਾਂ ਦਾ ਧੜੋਂ ਵੱਖ ਹੋਇਆ, ਧਰਤੀ ਨੇ ਛਾਤੀ ਲਾ ਲਿਆ, ਗੋਦ ਭਿੱਜ ਗਈ, ਭਿੱਜ ਗਈ ਖੂਨ ਨਾਲ ਸਾਰੀ, ਉਦੋਂ ਬਾਅਦ ਭੂਮੀ ਦੀ ਜੈ ਜੈਕਾਰ, ਕਾਰ ਚ ਫੇਰੇ ਹੋਈ ਹਾਹਾਕਾਰ ਦੁਨੀਆ ਸੀ ਬੋਲਦੀ ਬੋਲਦੀ, ਰੂਹ ਸੀ ਮਨੁੱਖਤਾ ਦੀ ਪਈ ਡੋਲਦੀ।
ਲਾਲ ਲਹੂ ਦੀ ਹਨੇਰੀ ਬਣ ਗਈ, ਲਾਲ ਲਹੂ ਦੀ ਹਨੇਰੀ ਬਣ ਗਈ, ਕਹਿਰ ਵੇਖ ਜ਼ਾਲਮਾਂ ਦਾ ਐਸੀ ਸੂਰਜ ਸੂਰਜ ਛਪਾਇਆ ਮੁਖੜਾ। ਉਦੋਂ ਭਾਈ ਜੈਤੇ ਨੇ ਸੀਸ ਗੁਰਾਂ ਦਾ ਉਠਾਇਆ ਸਿਰ ਤੇ, ਤੁਰਿਆ ਅਨੰਦਪੁਰ ਨੂੰ ਜਾਵਦਾ ਜਾਵਦਾ, ਬਾਣੀ ਸੱਚੇ ਸਤਿਗੁਰ ਦੀ ਮੁਖੋਂ ਗਾਵਦਾ। ਮੌਤ ਵਰਗੀ ਹਨੇਰੀ ਰਾਤ ਸੀ, ਮੌਤ ਵਰਗੀ ਹਨੇਰੀ ਰਾਤ ਸੀ, ਝਾੜਿਆ ਸਰੀਰ ਪਛਿਆ ਖੂਨ ਪੈਰਾਂ ਚੋਂ ਵਗਾਇਆ ਪੱਥਰਾਂ, ਠੇਡਾ ਵੱਜ ਜਦੋਂ ਡਿੱਗਦਾ ਉਦੋਂ ਸੀਸ ਨੂੰ ਸੰਭਾਲ ਕੇ ਆਖਦਾ, ਲਾਜ ਰੱਖੋ ਸਤਿਗੁਰ ਜੀ ਮੇਰੀ ਮੇਰੀ, ਰੱਖ ਕੇ ਮੈਂ ਓਟ ਤੁਰਿਆ ਇੱਕ ਤੇਰੀ।
ਇੱਕ ਡਰ ਸਰਕਾਰ ਦਾ ਮਾਰੇ, ਇੱਕ ਡਰ ਸਰਕਾਰ ਦਾ ਮਾਰੇ, ਦੂਜਾ ਸਤਕਾਰ ਸੀਸ ਦਾ, ਤੀਜਾ ਜ਼ੋਰ ਸੀ, ਜ਼ੋਰ ਸੀ ਨੀਂਦ ਨੇ ਪਾਇਆ, ਚੌਥਾ ਸੀ ਪਹਾੜੀ ਰਸਤਾ, ਥੱਕ ਟੁੱਟ ਕੇ, ਟੁੱਟ ਕੇ ਜ਼ਮੀਨ ਉੱਤੇ ਡਿੱਗ ਗਿਆ, ਛਾਤੀ ਉੱਤੇ ਸੀਸ ਰੱਖ ਕੇ ਪੈ ਗਿਆ, ਪੈ ਗਿਆ। ਭਾਈ ਜੈਤਾ ਸਿੱਖ ਗੁਰਾਂ ਦਾ ਬਾਜੀ ਲੈ ਗਿਆ, ਭਾਈ ਜੈਤਾ ਸਿੱਖ ਗੁਰਾਂ ਦਾ ਬਾਜੀ ਲੈ ਗਿਆ, ਹੋ ਬਾਜੀ ਲੈ ਗਿਆ, ਹੋ ਬਾਜੀ ਲੈ ਗਿਆ। ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਪਾਤਸ਼ਾਹ ਦਾ ਸੀਸ ਧੜ ਤੋਂ ਵੱਖ ਹੋਇਆ ਤੇ ਪੂਰੀ ਪਲੈਨਿੰਗ ਦੇ ਨਾਲ ਜੋ ਪੂਰਾ ਕੰਮ ਪਹਿਲਾਂ ਮਿਥਿਆ ਸੀ, ਉਹਦੇ ਅਨੁਸਾਰ ਬਾਬਾ ਲੱਖੀ ਸ਼ਾਹ ਵਣਜਾਰਾ ਲਾਲ ਕਿਲੇ ਚੋਂ ਆਪਣੇ ਗੱਡੇ ਲੈ ਕੇ ਨਿਕਲਿਆ। ਮੈਂ ਇੱਕ ਬੇਨਤੀ ਹੋਰ ਕਰ ਦਿਆਂ, ਇੱਕੋ ਇੱਕ ਸ਼ਖਸੀਅਤ ਆ ਬਾਬਾ ਲੱਖੀ ਸ਼ਾਹ ਵਣਜਾਰਾ ਤੇ ਬਾਬਾ ਮੱਖਣ ਸ਼ਾਹ ਲਬਾਣਾ, ਜਿਨ੍ਹਾਂ ਦੇ ਟਾਂਡੇ ਚੱਲਦੇ ਸੀ ਉਹਨਾਂ ਦਿਨਾਂ 'ਚ। ਟਾਂਡੇ ਸਾਡੇ ਚੋਂ ਕੋਈ ਬੰਦਾ ਇੱਕ ਟਰੱਕ ਵਾਲਾ ਹੋਵੇ, ਬਾਹਰ ਕਿਤੇ ਦੁਬਈ 'ਚ ਗਿਆ ਹੋਵੇ, ਟਰੱਕ ਇੱਕ ਹੋਵੇ ਦੋ ਹੋਵੇ, ਤੇ ਪੁੱਛਦੇ ਕੰਮ ਕੀ, ਕਹਿੰਦਾ ਟਰਾਂਸਪੋਰਟ ਦਾ ਕੰਮ ਹੈ, ਭਾਵੇਂ ਇੱਕੋ ਟਰੱਕ ਹੋਵੇ, ਕਿਉਂਕਿ ਉਹਦਾ ਕੰਮ ਡਰਾਈਵਰੀ ਵਾਲਾ ਹੈ। ਉਹਨਾਂ ਦਿਨਾਂ ਦੇ ਵਿੱਚ ਸਮਾਨ ਗੱਡਿਆਂ ਤੇ ਢੋਂਦੇ ਸੀ, ਗੱਡੇ ਚੱਲਦੇ ਸੀ। ਤੇ ਜਿਹੜੇ ਬੰਦੇ ਦੇ ਕੋਲ 1000 ਗੱਡਾ ਹੋਵੇ ਨਾ ਸਮਾਨ ਢੋਣ ਵਾਸਤੇ, 1000, ਇਹ ਬਹੁਤ ਵੱਡੀ ਗਿਣਤੀ ਆ, 1000 ਗੱਡਾ ਜਿਹਦੇ ਕੋਲ ਹੋਵੇ, ਲੋਕੀ ਕਹਿੰਦੇ ਹੁੰਦੇ ਫਲਾਣੇ ਦੇ ਟਾਂਡੇ ਚੱਲਦੇ ਆ, ਟਾਂਡੇ। ਤੇ ਬਾਬੇ ਮੱਖਣ ਸ਼ਾਹ ਲਬਾਣੇ ਕੋਲ ਤੇ ਬਾਬੇ ਲੱਖੀ ਸ਼ਾਹ ਵਣਜਾਰੇ ਦੇ ਕੋਲ ਕਈ ਟਾਂਡੇ ਸੀ, ਕਈ, ਯਾਨੀ ਕਿ ਹਜ਼ਾਰਾਂ ਦੀ ਗਿਣਤੀ 'ਚ ਗੱਡੇ ਸੀ। ਐਡਾ ਵੱਡਾ ਕਾਰੋਬਾਰ ਸੀ ਉਹਦਾ ਇੰਪੋਰਟ ਐਕਸਪੋਰਟ ਦਾ। ਤੇ ਬਾਬਾ ਲੱਖੀ ਸ਼ਾਹ ਵਣਜਾਰਾ ਜਿੱਧਰੋਂ ਲੰਘ ਜਾਵੇ ਰਾਹ ਦੇਣਾ ਲਾਜ਼ਮੀ ਸੀ, ਇਹ ਕਾਨੂੰਨ ਸੀ।
ਜਦੋਂ ਹਜ਼ਾਰਾਂ ਦੇ ਹਿਸਾਬ ਨਾਲ ਗੱਡੇ ਲੈ ਕੇ ਲਾਲ ਕਿਲੇ ਤੋਂ ਨਿਕਲਿਆ ਤੇ ਦਿੱਲੀ ਦੇ ਚਾਂਦਨੀ ਚੌਂਕ ਵੱਲ ਨੂੰ ਆਇਆ, ਤੇ ਕੁਦਰਤ ਨੇ ਸਾਰਿਆਂ ਨੇ ਰਾਹ ਛੱਡਣਾ ਵਾ, ਉਹਨਾਂ ਲੰਘਦੇ ਗੱਡਿਆਂ ਦੇ ਵਿੱਚ ਬਾਬੇ ਲੱਖੀ ਸ਼ਾਹ ਵਣਜਾਰੇ ਦਾ ਪੁੱਤ ਅੱਗੇ ਹੋਇਆ। ਇਹਦਾ ਨਾਮ ਆ ਬਾਬਾ ਨਗਾਈਆ। ਬਾਬਾ ਨਗਾਈਆ। ਬਾਬੇ ਨਗਾਈਏ ਨੇ ਗੁਰੂ ਪਾਤਸ਼ਾਹ ਦਾ ਧੜ ਚੁੱਕਿਆ, ਗੱਡੇ ਦੇ ਵਿੱਚ ਰੱਖਿਆ। ਉਹ ਗੱਡਾ ਫਿਰ ਟਾਂਡੇ ਦੇ ਨਾਲੋਂ ਚਲਦਿਆਂ ਚਲਦਿਆਂ ਵੱਖ ਕੀਤਾ ਗਿਆ ਤੇ ਉਹ ਗੱਡਾ ਜਿਹੜਾ ਸੀ ਫਿਰ ਬਾਬੇ ਲੱਖੀ ਸ਼ਾਹ ਵਣਜਾਰੇ ਦੇ ਘਰ ਆਇਆ ਤੇ ਜਿੱਥੇ ਘਰ ਨੂੰ ਵਿੱਚ ਰੱਖ ਕੇ, ਧੜ ਨੂੰ ਵਿੱਚ ਰੱਖ ਕੇ ਤੇ ਸਾਰੇ ਘਰ ਨੂੰ ਬਾਬੇ ਲੱਖੀ ਸ਼ਾਹ ਵਣਜਾਰੇ ਨੇ ਅੱਗ ਲਾ ਦਿੱਤੀ। ਹੁਣ ਇਹ ਗੱਲ ਕਹਿਣੀ ਬੜੀ ਸੌਖੀ ਆ, ਚੀਜ਼ ਤੇ ਇੰਨੀ ਵੀ ਦੇਣੀ ਹੋਵੇ ਕਿਸੇ ਨੂੰ, ਗੁਰੂ ਨੂੰ ਦੇਣੀ ਹੋਵੇ, ਕਿਸੇ ਨੂੰ ਨਿਸ਼ਾਵਰ ਕਰਨੀ ਹੋਵੇ, ਇਹਦਾ ਮੁੱਲ ਕੋਈ ਨਹੀਂ ਮਿਲਣਾ, ਚੀਜ਼ ਨਹੀਂ ਵਾਪਸ ਹੋਣੀ, ਜਾਨ ਨਿਕਲਦੀ ਬੰਦੇ ਦੀ। ਤੇ ਬਾਬੇ ਲੱਖੀ ਸ਼ਾਹ ਵਣਜਾਰੇ ਨੇ ਕਿਹੜੀ ਕੱਖਾਂ ਦੀ ਕੁੱਲੀ ਪਾਈ ਹੋਣੀ ਆ, ਕਿੱਡਾ ਵੱਡਾ ਮਹਿਲ ਹੋਊਗਾ ਉਹਨਾਂ ਦਿਨਾਂ ਦੇ ਵਿੱਚ, ਕੋਈ ਮਾੜੀ ਮੋਟੀ ਸ਼ਖਸੀਅਤ ਉਹ ਹੈਗੀ ਨਹੀਂ। ਪਰ ਗੁਰੂ ਤੋਂ ਕੀ ਕੁਝ ਨਹੀਂ ਨਿਸ਼ਾਵਰ ਕੀਤਾ ਜਾ ਸਕਦਾ। ਇਹੋ ਜਿਹੇ ਕਈ ਘਰ, ਇਹੋ ਜਿਹੀਆਂ ਕਈ ਜ਼ਿੰਦਗੀਆਂ, ਇਹੋ ਜਿਹੀਆਂ ਕਈ ਦੌਲਤਾਂ ਨਿਸ਼ਾਵਰ ਕੀਤੀਆਂ ਜਾ ਸਕਦੀਆਂ। ਧੜ ਰੱਖ ਕੇ ਤੇ ਸਾਰੇ ਘਰ ਨੂੰ ਅੱਗ ਲਾ ਦਿੱਤੀ ਬਾਬੇ ਲੱਖੀ ਸ਼ਾਹ ਵਣਜਾਰੇ ਨੇ। ਇਹ ਸਿਖਰ ਆ। ਇਹ ਮੈਂ ਚੀਜ਼ ਤੁਹਾਨੂੰ ਇਸ ਕਰਕੇ ਸੁਣਾਈ ਆ ਕਿਉਂਕਿ ਬਾਬਾ ਲੱਖੀ ਸ਼ਾਹ ਵਣਜਾਰਾ ਇੱਕ ਅਣਗੌਲਿਆ ਪਾਤਰ ਆ, ਜਿੱਤੇ ਗੱਲ ਬਹੁਤ ਘੱਟ ਕਰਦੇ ਆ ਆਪਾਂ ਸ਼ਹੀਦੀ ਦਿਹਾੜਿਆਂ 'ਚ। ਇਹਦੇ ਤੇ ਗੱਲ ਹੋਣੀ ਬੜੀ ਜ਼ਰੂਰੀ ਆ। ਨਹੀਂ ਤੇ ਔਰੰਗਜ਼ੇਬ ਨੇ ਤੇ ਆਖਿਆ ਸੀ ਵੀ ਜਦੋਂ ਸੀਸ ਤੇ ਧੜ ਅਲੱਗ ਹੋ ਜੇ ਤੇ ਧੜ ਵੀ ਰੁੱਖ ਨਾ ਟੰਗ ਦਿਓ ਤੇ ਸੀਸ ਵੀ ਰੁੱਖ ਨਾ ਟੰਗ ਦਿਓ, ਬੇਅਦਬੀ ਕਰਨੀ ਆ, ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹਨਾਂ ਦੇ ਆਵਾਜ਼ ਚੁੱਕੀ ਕਿਉਂ। ਧੜ ਲੈ ਗਿਆ ਬਾਬਾ ਲੱਖੀ ਸ਼ਾਹ ਵਣਜਾਰਾ, ਸੀਸ ਚੁੱਕਿਆ ਭਾਈ ਜੈਤੇ ਨੇ। ਭਾਈ ਜੈਤੇ ਗੁਰੂ ਪਾਤਸ਼ਾਹ ਦਾ ਸੀਸ ਚੁੱਕਿਆ, ਆਪਣੀ ਗੋਦ 'ਚ ਲਪੇਟਿਆ ਤੇ ਕੱਲੇ ਕੱਲੇ ਪੜਾਅ ਦਾ ਜ਼ਿਕਰ ਮੇਰੇ ਤੋਂ ਪਹਿਲਾਂ ਕਥਾਵਾਚਕ ਸਾਹਿਬਾਨ ਨੇ ਕਰ ਦਿੱਤਾ। ਕਿਹੜੇ ਕਿਹੜੇ ਪੜਾਵਾਂ 'ਚੋਂ ਹੁੰਦੇ ਹੋਏ ਗੁਰੂ ਪਾਤਸ਼ਾਹ ਦਾ ਸੀਸ ਲੈ ਕੇ ਕਰਤਾਰ ਕੀਰਤਪੁਰ ਪਹੁੰਚੇ। ਤੇ ਕਿੱਡਾ ਵੱਡਾ ਜਿਗਰਾ ਹੋਊਗਾ ਮੇਰੇ ਪਾਤਸ਼ਾਹ ਗੁਰਦੇਵ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕਿੱਡਾ ਵੱਡਾ ਜਿਗਰਾ ਹੋਊਗਾ ਉਸ ਮਾਂ ਨਾਨਕੀ ਦਾ ਪੁੱਤ ਦਾ ਸਿਰ ਵੇਖਿਆ ਤੇ ਧੜ ਹੈਗਾ ਹੀ ਨਾ। ਮਾਂ ਗੁਜਰੀ ਦਾ ਜਿਗਰਾ ਕਿੱਡਾ ਵੱਡਾ ਹੋਊਗਾ, ਸਾਹਮਣੇ ਉਹਦੇ ਪਤੀ ਦਾ ਸੀਸ ਪਿਆ ਵਾ, ਧੜ ਹੈਗਾ ਹੀ ਨਹੀਂ। ਇੱਕੋ ਇੱਕ ਦੁਨੀਆ ਦੀ ਐਸੀ ਸ਼ਖਸੀਅਤ ਆ ਗੁਰੂ ਤੇਗ ਬਹਾਦਰ, ਜਿੱਥੇ ਸ਼ਹੀਦ ਹੋਏ ਉੱਥੇ ਵੀ ਸ਼ਹੀਦੀ ਗੰਜ, ਜਿੱਥੇ ਧੜ ਦਾ ਸੰਸਕਾਰ ਹੋਇਆ ਉੱਥੇ ਵੀ, ਤੇ ਜਿੱਥੇ ਸੀਸ ਦਾ ਸੰਸਕਾਰ ਹੋਇਆ ਉੱਥੇ ਵੀ। ਤਿੰਨ ਸਰੀਰ ਦੇ ਹਿੱਸੇ ਤੇ ਵੱਖਰੀ ਵੱਖਰੀ ਥਾਵਾਂ ਤੇ ਜਗ੍ਹਾ ਦੇ ਉੱਤੇ ਯਾਦਗਾਰ ਬਣੀ ਗੁਰੂ ਤੇਗ ਬਹਾਦਰ ਮਹਾਰਾਜ ਦੀ।